ਲੋਕੇਸ਼ਨ ਤਾਂ ਇੱਥੇ ਦੀ ਪਾਈ ਆ ਇਹਨੇ, ਹੈ ਕਿੱਥੇ ਆ? ਰੈਸਟੋਰੈਂਟ ਤੇ ਇਹੀ ਆ। ਸੈਰਸ, ਉਹ ਕੀ ਸੋਚੀ ਪਿਆ ਵਾ ਇੱਥੇ?
ਵੀਰ ਆ ਗਿਆ ਵਾ।
ਉਹ ਆ ਗਿਆ ਯਾਰ, ਮੈਂ ਤਾਂ ਕਦੇ ਦਾ ਤੈਨੂੰ ਲੱਭਣ ਡਿਆ।
ਵੀਰ ਜਿਹੜੀ ਗੱਲ ਤੋਂ ਅਸੀਂ ਡਰਦੇ ਨਾ ਦੋਵੇਂ ਜਣੇ, ਉਹ ਕੰਮ ਕਰ ਮਾਰਿਆ ਸਾਡੀ ਭੈਣ ਨੇ।
ਕੀ ਗੱਲ ਵਾ? ਮੈਨੂੰ ਤਾਂ ਅੱਗੇ ਇਹੋ ਗੱਲ ਦਾ ਡਰ ਸੀ ਸੈਰਸ।
ਮੈਂ ਹੁਣ ਕੀ ਦੱਸਾਂ ਵੀ ਨਾ ਮੇਰਾ ਮਨ ਰੋਣ ਡਿਆ ਵਾ ਵੀ ਕੀ ਹੁਣ ਕਰੀਏ।
ਯਾਰ ਗੱਲ ਤੇ ਬੜੀ ਮਾੜੀ ਆ।
ਹੈਂ, ਉਹਨੇ ਕਿਤੇ ਲੱਗਦਾ ਮੈਨੂੰ ਵੇਖ ਲਿਆ ਵਾ ਇੱਥੇ।
ਉਹਨੇ ਤੈਨੂੰ ਵੇਖ ਲਿਆ ਵਾ, ਤੇਰਾ ਧਿਆਨ ਨਹੀਂ ਪਿਆ।
ਤੇ ਉਹ ਮੈਨੂੰ ਵੇਖਿਆ ਵਾ।
ਤੂੰ ਜਿਹੜੀ ਫੁਟੇਜ ਵੇਖੀ ਸਾਰੀ ਸਹੀ, ਮੈਨੂੰ ਵਿਖਾਲ ਪਹਿਲੋਂ। ਕੱਢ
ਉਹ ਮੈਂ ਸਭ ਕੁਝ ਵੇਖਿਆ ਵਾ, ਅੰਦਰ ਬੈਠੀ ਆ।
ਕੱਢ ਕੱਢ।
ਆਹ ਵੇਖ ਭਾ, ਆਹ ਵੇਖ ਲਾ, ਸਭ ਕੁਝ ਸਹੀ ਆ। ਮੇਰੇ ਆਉਣ ਤੋਂ 5 ਮਿੰਟ ਪਹਿਲਾਂ ਨਾ ਜਿੱਦਾਂ ਮੈਨੂੰ ਵੇਖ ਲਿਆ ਹੁੰਦਾ ਵਾ ਤੇ ਫੜ ਕੇ ਬੈਗ ਆਪਣਾ ਭੱਜ ਗਈ ਇੱਥੋਂ।
ਹੁਣ ਮੈਨੂੰ ਦੱਸ,
ਹੁਣ ਪਤਾ ਨਹੀਂ ਗਈ ਕਿੱਥੇ ਆ।
ਤੂੰ ਬੱਸ ਸਟੈਂਡ ਤੱਕ ਗਿਆ ਸੀ?
ਉਹ ਮੈਂ ਤਾਂ ਸਾਰਾ ਫਿਰ ਲਿਆ ਏਰੀਆ ਇਹਨਾਂ ਦਾ ਇੱਥੋਂ ਦਾ, ਪਤਾ ਨਹੀਂ ਚੱਲ ਕਿੱਧਰ ਗਈ ਆ। ਮੇਰੇ ਹਿਸਾਬ ਨਾਲ ਨਾ
ਹੁਣ ਏਦਾਂ ਮੇਰਾ ਗੱਲ ਸੁਣ, ਤੂੰ ਮਨ ਨਾ ਉਦਾਸ ਕਰ, ਕੋਈ ਗੱਲ ਨਹੀਂ, ਆਪਾਂ ਰਲ ਕੇ ਲੱਭ ਲੈਨੇ ਆ। ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ।
ਐਡੀ ਕਿਤੇ ਤੇਜ਼ ਆ, ਗੱਲ ਨਹੀਂ ਕਰਨ ਵਾਲੀ। ਫੋਨ ਵੀ ਸਵਿਚ ਆਫ ਕਰ ਲਿਆ ਆਪਣਾ, ਲੋਕੇਸ਼ਨਾਂ ਬੰਦ ਕਰ ਲਈਆਂ ਵਾ, ਸਾਡੇ ਫੋਨ ਬਲੌਕ ਸੁੱਟਤੇ ਆ ਵੀ ਕਿਤੇ ਪਤਾ ਨਾ ਲੱਗ ਜੇ ਇਹਨਾਂ ਨੂੰ ਵੀ ਮੈਂ ਕਿੱਥੇ ਆ।
ਕੋਈ ਗੱਲ ਨਹੀਂ, ਰੱਬ ਤੇ ਵਿਸ਼ਵਾਸ ਰੱਖ, ਆਪਾਂ ਲੱਭ ਲਾਂਗੇ ਉਹਨੂੰ, ਠੀਕ ਆ? ਨਹੀਂ ਤੇ ਕਿਹੜਾ ਮੂੰਹ ਲੈ ਕੇ ਪਿੰਡ ਜਾਣਾ ਵਾ?
ਵੀਰ ਉਹ ਤੇ ਗੱਲ ਵਾ, ਮੈਨੂੰ ਤੇ ਪਿਓ ਵਾਲੇ ਵੇਵੇ ਆਉਣ ਡਈ ਆ ਵੀ ਬਾਪੂ ਕੀ ਕਹੂਗਾ। ਹੈਂ
ਏਦਾਂ ਕਰ ਸੈਰਸ, ਇੱਥੇ ਸੋਚਿਆ ਕੁਛ ਨਹੀਂ ਹੋਣਾ, ਉੱਠੀਏ ਤੇ ਕਰੀਏ ਭਾਲ। ਉਧਰੋਂ ਸ਼ਾਮਾਂ ਪੈਣ ਵਾਲੀਆਂ ਹੀ ਫੇਰ ਤੇ ਦਿਨ ਡੁੱਬ ਜਾਣਾ।
ਵੀਰ ਇੱਕ ਵਾਰੀ ਲੱਭ ਜਾਏ ਬਸ।
ਅੱਗੇ ਸੁੱਤਿਆਂ 2 ਦਿਨ ਹੋ ਗਏ, ਨੀਂਦ ਨਹੀਂ ਆਉਂਦੀ।
ਚਲੋ।
ਉੱਠ ਉੱਠ, ਆ ਚਲੀਏ।
ਚੱਲ ਪਿੰਡੋਂ ਹੋਈ ਆਉਣੀ ਆ। ਹੁਣ ਮੈਂ ਮਨਜਿੰਦਰ ਨੂੰ ਕੀ ਦੱਸਾਂ ਵੀ ਵਿਚਲੀ ਗੱਲ ਕੀ ਆ। ਜਾ ਕੇ ਵੇਖਾਂ ਤਾਂ ਸਹੀ ਮੇਰੇ ਭਰਾ ਵਿਚਾਰੇ ਦਾ ਕੀ ਹਾਲ ਆ। ਸਾਰਾ ਪੁਆੜਾ ਤੇ ਮੇਰੀ ਭਾਬੀ ਦਾ ਵਾ, ਬੇੜਾ ਤਾਂ ਉਹਦਾ ਗਰਕ ਹੋਇਆ ਵਾ ਜਿਹਨੇ ਕੁੜੀ ਨੂੰ ਟੋਕਿਆ ਨਹੀਂ, ਉਹਨੂੰ ਸਿਰ ਤੇ ਚੜਾਇਆ ਸੀਗਾ। ਹੁਣ ਵਿਚਾਰੇ ਤਿੰਨੇ ਪਿਓ ਪੁੱਤ ਵੇਂਦੇ ਹੁਣੇ ਤਾਂ ਠਾਂ। ਮਨਜਿੰਦਰ ਨੂੰ ਦੱਸਣਾ ਨਹੀਂਗਾ, ਹੁਣ ਪੱਜ ਹੀ ਲਾਇਆ ਵੀ ਵੀਰ ਠੀਕ ਨਹੀਂਗਾ। ਚੱਲ ਕੋਈ ਨਹੀਂ, ਇਹਨਾਂ ਨੂੰ ਕਹਿ ਦਿੰਨੀ ਆ ਵੀ ਮਗਰੋਂ ਹੁਣ 2 ਦਿਨ ਮੈਂ ਰਹਿ ਕੇ ਤੇ ਆਉਂਗੀ ਨਾ ਉੱਥੇ, ਜਿੰਨ ਚਿਰ ਲੱਭਦੀ ਨੀ ਗੀ ਆਇਆ ਕਿੱਥੋਂ ਜਾਣਾ ਮੇਰੇ ਕੋਲ। ਚੱਲ ਜਾਵਾਂ ਮੈਂ ਟਾਈਮ ਨਾਲ। ਮੇਰੀ ਗੱਲ ਸੁਣੋ, ਮੈਂ ਨਾ ਚੱਲੀ ਜੇ ਪਿੰਡ ਹੁਣ।
ਹਾਂਜੀ। ਮੇਰੀ ਗੱਲ ਸੁਣ, ਪਰ ਨਾ ਟਾਈਮ ਨਾਲ ਆ ਜੀ।
ਟਾਈਮ ਨਾਲ ਕੀ ਆਉਣਾ ਵਾ, ਜੇ ਇੱਕ ਅੱਧਾ ਦਿਨ ਲੱਗ ਗਿਆ ਤੇ ਮੈਂ ਆਪਦਾ ਤਾਈ ਨੂੰ ਕਹਿਤਾ ਵਾ।
ਹੈਂ? ਅੱਛਾ।
ਤੇ ਤਾਈ ਕਹਿੰਦੀ ਸੀ ਵੀ ਕੋਈ ਗੱਲ ਨੀ, ਫਿਕਰ ਨਾ ਕਰ, ਤੇ ਮੈਂ ਰੋਟੀ ਪਾਣੀ ਪਕਾ ਦੂੰਗੀ ਇਹਨੂੰ। ਓਦਾਂ ਮੈਂ ਰਾਤ ਤੱਕ ਦਾ ਰੋਟੀ ਪਾਣੀ ਪਕਾਤਾ ਵਾ ਤੁਹਾਡਾ।
ਉਹ ਤਾਂ ਹੈ ਸੁੱਖ ਸਾਂ ਦੀਆਂ।
ਨਹੀਂ, ਸੁੱਖ ਸਾਂ ਦੀ, ਬਸ ਵੀਰ ਠੀਕ ਨਹੀਂ ਸੀ ਤੇ ਕਹਿਣ ਡਿਆ ਸੀ ਵੀ ਹੋਰ ਤਰ੍ਹਾਂ ਹੋਣ ਡਿਆ, ਤੇ ਮੈਂ ਕਿਹਾ ਚੱਲ ਭੈਣ ਭਰਾ ਦਾ ਮਨ ਹੋਰ ਹੋ ਜਾਂਦਾ, ਮੈਂ ਹੋਈ ਆਉਣੀ ਆ।
ਹੈਂ? ਮੇਰੀ ਗੱਲ ਸੁਣ ਲਾ, ਜੇ ਜ਼ਿਆਦਾ ਨਾ ਠੀਕ ਹੋਊ ਤੇ ਮੈਨੂੰ ਫੋਨ ਕਰ ਦੇ ਤੇ ਮੈਂ ਵੀ ਆ ਜਾਊਂਗਾ।
ਚੱਲ ਕੋਈ ਨੀ, ਮੈਂ ਕਰ ਦੂੰਗੀ ਫੋਨ ਫਿਰ।
ਹੈਂ? ਠੀਕ ਨੀ?
ਆਹੋ ਤੇ
ਤੇ ਚੱਲ 10 ਮਿੰਟ ਮੈਂ ਵੀ ਪਤਾ ਲੈ ਲੂੰਗਾ ਤੇ ਮੁੜ ਕੇ ਇਕੱਠੇ ਆ ਜਾਂਗੇ ਪਿੰਡ ਨੂੰ ਫਿਰ।
ਆਹੋ, ਤੇ ਮੇਰਾ ਇਰਾਦਾ ਵੀ ਮੈਂ ਨਾ ਟਾਈਮ ਨਾਲ ਚੱਲ ਜਾ, ਬੱਸ ਲੰਘ ਜਾਣੀ ਮੁੜ ਕੇ।
ਹੈਂ?
ਠੀਕ ਵਾ।
ਚੜਾਵਾਂ ਬੱਸੇ ਕਿ ਜਾਂ ਚੱਲ ਜਾਏਂਗੀ?
ਨਹੀਂ, ਮੈਂ ਚੱਲ ਜਾਣਾ, ਹਾਂ ਤੇ ਬੱਸ ਇੱਥੇ ਮਿਲ ਜਾਣੀ ਆ, ਚੱਲ ਜਾਣਾ ਵਾ ਮੈਂ।
ਚੱਲ ਠੀਕ ਆ ਫਿਰ।
ਹੈਂ, ਤੇ ਰੋਟੀ ਪਾਣੀ ਰਾਤ ਤੱਕ ਦਾ ਬਣਾਤਾ ਵਾ।
ਤੇ ਗੱਲ ਨਹੀਂ ਦੱਸੀ ਵੀ ਗੱਲ ਕੀ ਹੋਈ ਆ?
ਹਾਏ ਹਾਏ, ਇਹੋ ਹੀ ਦੱਸਿਆ ਵੀ ਠੀਕ ਨਹੀਂ ਆ, ਹੋਰ ਗੱਲ ਕਾਹਦੀ ਦੱਸਣੀ ਉਹਨੇ?
ਓਏ ਆ ਠੰਡ ਠੁੰਡ ਉਹਨੂੰ ਕਰ ਮਾਨ ਨਾਲ ਪੈਕ ਕਰਿਆ ਕਰ। ਮੁੰਡੇ ਦੋਵੇਂ ਘਰੇ ਆ, ਚੱਲ ਆਪਣਾ ਕੰਮ ਧੰਦਾ ਉਹ ਵੇਖ ਲਿਆ ਕਰਨਗੇ, ਉਹਨੂੰ ਕਹਿ ਬਹੁਤਾ ਨਾ ਫੇਰਿਆ ਤੁਰਿਆ ਕਰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ।
ਆਹੋ, ਤੇ ਜਾਵਾਂ ਫਿਰ ਮੈਂ?
ਜਾ ਜਾ ਫਿਰ, ਟਾਈਮ ਨਾਲ ਫਿਰ ਹੋ ਜੂ ਦੱਸੀ।
ਪੈਸੇ ਲੱਲੇ ਜੇ ਮੈਂ।
ਚੱਲ ਕੋਈ ਗੱਲ ਨਹੀਂ।
ਆਹੋ।
ਸਰਜੂ ਇੰਨੇ ਕੁ ਨਾ?
ਸਰ ਜਾਣਾ।
ਚੱਲ ਠੀਕ ਆ।
ਚੱਲ ਠੀਕ ਆ ਫਿਰ, ਹੈਂ।
ਉਸ ਤਰ੍ਹਾਂ ਨਾ ਆਉਣ ਦੀ ਕੋਸ਼ਿਸ਼ ਜ਼ਰੂਰ ਕਰੀ।
ਚੱਲ ਕੋਈ ਨਹੀਂ।
ਤੇ ਜ਼ਿਆਦਾ ਵੀ ਹੋਊਗਾ ਨਾ ਕੰਮ ਤੇ ਮੈਨੂੰ ਕਹਿ ਦੇ ਵੀ ਮੈਂ ਵੀ ਪਤਾ ਲੈ ਆਉਂਗਾ।
ਕੋਈ ਗੱਲ ਨਹੀਂ।
ਹੈਂ? ਆਹੋ।
ਠੀਕ ਜੇ।
ਚੱਲ ਜਾ ਜਾ ਫਿਰ।
ਚੰਗਾ।
ਆਹੋ। ਚੱਲ ਮਨਾ, ਤੂੰ ਵੀ ਲਾ ਮੇਥੀ ਮਾਥੀ ਨੂੰ ਪਾਣੀ, ਕੋਰਾ ਕਾਰਾ ਬਥੇਰਾ ਪੈਣ ਡਿਆ ਵਾ ਹੈ।
ਹਾਏ ਰੱਬਾ, ਸਿਰ ਪਾਟੀ ਜਾਣ ਡਿਆ ਈ ਓ। ਬਣੀ ਬਣੀ ਇਹ ਤੇ ਮਿੱਟੀ 'ਚ ਮਿਲ ਜਾਣੀ ਆ। ਇਹ ਕੁੜੀਏ ਤੂੰ ਕੀ ਕੀਤਾ ਈ ਓ ਦੱਸ ਹੈਂ? ਜਿੱਦਾਂ ਉਦੋਂ ਆਖਿਆ ਮੈਂ ਉਦਾਂ ਕੀਤੀ ਆ। ਡੈਡੀ ਮੈਂ ਉੱਥੇ ਪੜ੍ਹਨਾ ਵਾ, ਤੈਨੂੰ ਪੜ੍ਹਦੇ ਪਾਤਾ, ਉਹ ਰਹਿ ਗਏ 6 ਮਹੀਨੇ ਹੋਰ ਕੱਢ ਦਿੰਦੀ। ਆਹ ਕੀ ਬਣਿਆ ਰੱਬਾ, ਹੈਂ?
ਹਾਏ ਹਾਏ, ਤੁਹਾਨੂੰ ਕੀ ਹੋ ਗਿਆ ਵਾ? ਸਿਰ ਫੜ ਕੇ ਬੈਠੇ ਜੇ, ਕੀ ਗੱਲ ਵਾ?
ਹੋਰ ਮੈਂ ਕੀ ਕਰਾਂ, ਸਿਰ ਨਾ ਫੜਾਂ ਤੇ ਹੈਂ?
ਦੱਸ ਮੈਨੂੰ ਕਾਹਤੋਂ ਇਹਦਾ ਖਿੱਚ ਖਿੱਚ ਕੇ ਪੈਂਦੇ ਜੇ? ਮੈਂ ਤੁਹਾਡਾ ਕੀ ਮਾੜਾ ਕੀਤਾ ਵਾ? ਹੈ ਕੁਛ ਪਤਾ ਲੱਗਾ ਵਾ ਨਿਆਣੇ ਗਏ ਆ?
ਚੁੱਪ ਕਰਕੇ ਬਹਿ ਜਾ ਤੂੰ। ਚੰਗਾ ਤੂੰ ਕੀ ਕੀਤਾ ਵਾ ਹੈਂ? ਹਾਂ ਜਿਹੜੀ ਜ਼ਬਾਨ ਚਲਾਉਣੀ ਨਾ ਨਿਆਣਾ ਸਾਹਮਣੇ, ਨਿਆਣਾ ਤੇਰੇ ਕੋਲ ਸਿੱਖਿਆ ਲੈ ਲਈ ਆ ਕੋਈ?
ਨਾ ਕੀ ਸਿੱਖਿਆ ਲੱਲੀ ਮੇਰੇ ਕੋਲ ਹੈ? ਜੇ ਹੁਣ ਕੁਛ ਗਲਤ ਕਰਤਾ ਨਿਆਣਿਆਂ ਨੇ ਤੇ ਮਾਂ ਕੋ ਸਿੱਖਿਆ ਲੱਲੀ ਆ, ਤੇ ਜੇ ਕੁਛ ਚੰਗਾ ਕਰਤਾ ਵਾ ਤੇ ਉਹ ਸਿੱਖਿਆ ਪਿਓ ਦਿੰਦਾ ਵਾ। ਨਾ ਹੁਣ ਮੈਂ ਐਡੀ ਮਾੜੀ ਹੋ ਗਈ ਆ? ਇੰਨੇ ਸਾਲ ਕੱਢੇ ਤੁਹਾਡੇ ਨਾਲ, ਉਦੋਂ ਨੀ ਮੈਂ ਮਾੜੀ ਹੋਈ।
ਜਦੋਂ ਨਿਆਣੇ ਕਹਿੰਦੇ ਸੀ ਕਿ ਮੰਮੀ ਇਹਨੂੰ ਫੋਨ ਆਏ ਆ ਹੈਂ, ਉਦੋਂ ਤੂੰ ਮੈਨੂੰ ਚੁੱਕਿਆ ਕਿ ਕੁੜੀ ਬਾਰੇ ਇਦਾਂ ਸੋਚਦੇ ਆ। ਉਹ ਮੈਂ ਉਦੋਂ ਕਿਤੇ ਪੈਰਵਾਈ ਕੀਤੀ ਹੁੰਦੀ ਆਹ ਕੰਮ ਨਾ ਹੁੰਦਾ, ਨਾ ਜਾਣਦਾ ਨਾ ਉਹਨੂੰ ਮੈਂ।
ਨਾ ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਪੈਰਵਾਈ ਨਾ ਕਰੋ? ਤੁਹਾਨੂੰ ਤੇ ਆਪ ਅੰਨਾ ਵਿਸ਼ਵਾਸ ਸੀ ਆਪਣੀ ਕੁੜੀ ਤੇ। ਦੁਨੀਆ ਇੱਧਰ ਦੀ ਇੱਧਰ ਹੋ ਸਕਦੀ ਹੈ, ਮੇਰੀ ਕੁੜੀ ਨਹੀਂ ਗਲਤ ਹੋ ਸਕਦੀ, ਤੁਸੀਂ ਕਰਦੇ ਸੀਗੇ।
ਤੂੰ ਵੀ ਮੈਨੂੰ
ਤੇ ਮੈਂ ਵੀ ਮਾਂ ਵਾਂ, ਕਿਹੜੀ ਮਾਂ ਨੀ ਮੰਨ ਲੈਂਦੀ ਆ ਕਿ ਮੇਰਾ ਧੀ ਪੁੱਤ ਗਲਤ ਵਾ? ਚੱਲ ਹੁਣ ਜੋ ਹੋ ਗਿਆ ਹੋ ਗਿਆ ਵਾ, ਹੁਣ ਛੱਡੋ। ਏਦਾਂ ਕਰੋ, ਫੋਨ ਲਾਓ ਆਪਣਾ ਨਿਆਣਿਆਂ ਨੂੰ, ਕੋਈ ਪਤਾ ਲੱਗਾ ਵਾ ਕਿ ਨਹੀਂ ਲੱਗਾ?
ਜੇ ਪਤਾ ਲੱਗਾ ਹੁੰਦਾ ਫੋਨ ਆ ਹੀ ਜਾਣਾ ਸੀ ਉਹਨਾਂ ਦਾ।
ਹਾਏ ਹਾਏ, ਕਰੋ ਤਾਂ ਸਹੀ ਫੋਨ ਤੇ, ਪਤਾ ਤਾਂ ਲੱਗ ਜੇ। ਕਿਸੇ ਵੇਲੇ ਟਾਈਮ ਨਹੀਂ ਹੁੰਦਾ, ਬੰਦਾ ਐਵੇਂ ਉਹ ਪਰੇ ਕਰ ਛੱਡਦਾ ਵੀ ਚੱਲ ਘਰੇ ਹੀ ਜਾਣਾ ਵਾ।
ਹੁਣ
ਲਾਓ ਹਾਂ ਫੋਨ।
ਕਿੱਥੇ ਲਾਵਾਂ ਫੋਨ ਮੈਂ?
ਹਾਏ, ਸਨੀ ਨੂੰ ਲਾ ਲਓ।
ਉਹ ਇੱਕ ਭੈਣ ਕਹਿੰਦੀ ਸੀ ਉਦੋਂ ਹੈਂ, ਤੇ ਤੂੰ ਉਹਦੇ ਗੱਲ ਨੂੰ ਪੈ ਗਈ ਵਾਲਾਂ ਨੂੰ। ਉਹ ਕਿਸੇ ਤੇ ਬੰਦਾ ਯਕੀਨ ਕਰੇ?
ਹੁਣ ਛੱਡ ਦੋ ਗੱਲਾਂ ਪਿਛਲੀਆਂ, ਤੁਸੀਂ ਉਹ ਲੈ ਕੇ ਲੇਖ ਲਿਖਦੇ ਰਹਿਣਾ ਬਸ। ਏਦਾਂ ਕਰੋ, ਫੋਨ ਲਾਓ, ਕਿਸੇ ਗੱਲ ਦਾ ਪਤਾ ਤਾਂ ਲੱਗੇ। ਲਾਓ ਹਾਂ।
ਮੇਰਾ ਫੋਨ ਪਤਾ ਨਹੀਂ ਕਿੱਥੇ ਹੀ ਉਹ। ਜਾ।
ਲੈ ਦੱਸ।
ਜਾਂ ਫੋਨ ਵੇਖ ਕੇ ਲਿਆ ਦੇ।
ਨਾ ਕਿੱਥੇ ਰੱਖਿਆ ਸੀ ਫੋਨ?
ਪਤਾ ਨਹੀਂ ਹੁਣ ਫੋਨਾਂ ਤੇ ਚੇਤਾ ਰਹਿੰਦਾ ਵਾ। ਆ ਜੋ ਹੋਣ ਡਿਆ ਆਪਣੇ ਘਰ ਵਿੱਚ ਕਿਤੇ ਦਿਮਾਗ 'ਚ ਗੱਲ ਰਹਿੰਦੀ ਆ।
ਹੱਦ ਹੀ ਹੋਈ ਆ ਤੁਹਾਡੇ ਵਾਲੀ ਵੀ। ਫੋਨ ਭਾਵੇਂ ਕਿਤੇ ਅੰਦਰ ਵੱਜਣ ਡਿਆ ਹੋਵੇ, ਹੁਣ ਮੈਨੂੰ ਕੀ ਪਤਾ ਤੁਸੀਂ ਕਿੱਥੇ ਸੁੱਟ ਆਏ ਜੇ ਫੋਨ। ਇੱਥੇ ਹੋਣਾ ਜੇਬ 'ਚ ਹੀ ਪਿਆ ਕਿਤੇ, ਵੇਖ ਲਓ।
ਹੈ ਨੀਗਾ ਜੇਬ 'ਚ ਫੋਨ ਮੇਰੇ।
ਏਦਾਂ ਕਰੋ, ਮੈਂ ਨਾ ਫੋਨ ਲੈ ਕੇ ਆਉਣੀ ਆ, ਤੁਸੀਂ ਫੋਨ ਕਰੋ ਚੰਗਾ ਨਿਆਣਿਆਂ ਨੂੰ।
ਜਾ ਜਾ।
ਵੇਖਦੀ ਆ ਮੈਂ।
ਲੈ ਗਿਆ।
ਰੱਬਾ, ਕਿਤੇ ਮੁੰਡਿਆਂ ਨੂੰ ਕੁੜੀ ਮਿਲ ਜੇ ਨਾ, ਸਹੀ ਸਲਾਮਤ ਘਰ ਆ ਜੇ, ਇੱਜ਼ਤ ਬਣੀ ਰਵੇ ਸਾਡੀ।
ਆ ਫੜੋ, ਚਾਰਜ ਲਾਇਆ ਸੀ ਤੁਸੀਂ ਫੋਨ, ਆ ਫੜੋ, ਲਾਓ ਹਾਂ ਨਿਆਣਿਆਂ ਨੂੰ ਫੋਨ ਕਿਤੇ, ਕੀ ਪਤਾ ਕੀ ਗੱਲ ਦਾ ਪਤਾ ਲੱਗ ਹੀ ਜਾਏ, ਆਉਂਦਾ ਹੀ ਹੁਣ ਲੈ ਕੇ ਉਹਨੂੰ। ਲੱਗਾ ਵਾ।
ਸਬਰ ਕਰ ਲਾ। ਹੈਲੋ, ਹਾਂ ਪੁੱਤ, ਠੀਕ ਜੇ? ਲੱਗਾ ਪਤਾ, ਲੱਗਾ ਪਤਾ ਕੋਈ ਕੁੜੀ ਦਾ ਹੈਂ? ਅੱਛਾ, ਹਾਂ, ਸੈਰਸ ਮਿਲ ਗਿਆ ਤੈਨੂੰ? ਅੱਛਾ, ਇਕੱਠੇ ਦੋਵੇਂ। ਮੇਰਾ ਪੁੱਤ ਨਾ ਜਿੱਦਾਂ ਮਰਜ਼ੀ ਕਰਕੇ ਲੱਭ ਕੇ ਲਿਆ ਉਹਨੂੰ। ਉਹਨਾਂ ਚਿਰ ਘਰ ਨਾ ਮੁੜਿਓ ਚੰਗਾ। ਜੇ ਖਾਲੀ ਹੱਥ ਮੁੜ ਗਏ ਨਾ, ਤੁਹਾਡਾ ਪਿਓ ਨੀ ਤੁਹਾਨੂੰ ਲੱਭਣਾ ਇੱਥੇ। ਅੱਛਾ, ਚੱਲ ਠੀਕ ਆ, ਜਾਓ ਜਾਓ ਮਗਰ ਜਾਓ ਚੰਗਾ। ਕੋਈ ਗੱਲ ਨਹੀਂ, ਜੇ ਕਿਸੇ ਪੈਸੇ ਦੀ ਲੋੜ ਆ ਨਾ ਮੈਨੂੰ ਦੱਸ ਦਿਓ, ਮੈਂ ਇੱਥੇ ਪਾ ਦੂੰ ਤੁਹਾਨੂੰ ਮਗਰ। ਚਲੋ ਠੀਕ ਆ ਮੇਰਾ ਪੁੱਤ, ਚਲੋ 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 ਠੀਕ ਆ। ਹੋ ਆਂਦੇ ਮਰ ਜਾਣਾ।
ਨਹੀਂ ਪਤਾ ਲੱਗਾ। ਹਾਂ।
ਸੁੱਧ ਲੱਗੀ ਆ ਕਿਤੇ।
ਅੱਛਾ।
ਤੇ ਇੱਕ ਮੁੰਡਾ ਆਂਦੇ ਉੱਥੇ ਮਿਲਿਆ ਸਾਨੂੰ।
ਹੂੰ।
ਉੱਥੇ ਅੱਗੇ ਨਾ ਉਹਨਾਂ ਗੱਲ ਕੀਤੀ ਆ।
ਅੱਛਾ।
ਸਾਡੀ ਡਿਆ ਮਦਦ ਕਰਨ ਲੱਗੇ।
ਹਾਏ ਸ਼ੁਕਰ ਆ ਕਿਤੇ।
ਤੇ ਆਂਦੀ ਲੱਭ ਹੀ ਜਾਵੇ ਕਿਤੇ।
ਕੀ ਪਤਾ ਪਤਾ ਲੱਗ ਹੀ ਜਾਏ, ਇੱਕ ਵਾਰੀ ਘਰ ਆ ਜੇ, ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਕਰ ਲੂੰਗੀ। ਅੱਜ ਜਿੱਥੇ ਤੁਹਾਡੀ ਭੈਣ ਕਹੂਗੀ ਨਾ ਉੱਥੇ ਹੀ ਵਿਆਹ ਦਾਂਗੇ, ਫਾਹ ਵੱਢ ਦਾਂਗੇ ਇਹਦਾ ਹੈਂ। ਬਸ ਇੱਕ ਵਾਰੀ ਘਰ ਆ ਜੇ। ਸੱਚੀ ਗੱਲ ਵਾ, ਮੈਂ ਤਾਂ ਉਹ ਵੇਲੇ ਨੂੰ ਪਛਤਾਉਣ ਡਈ ਆ, ਜਦੋਂ ਆਈ ਆਈ ਹੱਥ ਵਾ ਤੇ ਸਗਾਤ ਨੂੰ ਉਦੋਂ ਵਿਆਹ ਕੇ ਕੱਢ ਦੇ ਇੱਥੋਂ। ਗਲਤੀ ਹੋ ਗਈ ਮੇਰੇ ਕੋਲ ਬੜੀ ਵੱਡੀ।
ਉਹ ਤੂੰ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਇਹ ਤੇ ਕੁੜੀ ਦੀ ਮੰਗਣੀ ਕਰਕੇ ਨਾ ਇੱਥੋਂ ਘੱਲਣਾ ਇਹਨੂੰ ਮੈਂ।
ਨਾ ਹੁਣ ਮੰਗਣੀ ਮੁੰਗਣੀ ਕੁਛ ਨਹੀਂ ਕਰਨਾ, ਹੁਣ ਸਿੱਧਾ ਵਿਆਹ ਹੀ ਕਰਨਾ ਵਾ। ਜਦੋਂ ਆਉਂਦੀ ਆ ਨਾ ਚੁੰਨੀ ਚੜਾਵਾ ਕਰ ਦੇਣਾ, ਦਫਾ ਕਰਨਾ ਇੱਥੋਂ, ਜਿੰਨਾ ਸਤਾਇਆ ਕੁੜੀ ਨੇ ਮੈਨੂੰ ਤੇ ਮਾਰ ਹੀ ਛੱਡਿਆ ਫੜ ਕੇ।
ਜਾਂ ਇੰਜ ਕਰ, ਮੈਨੂੰ ਨਾ ਗੋਲੀ ਲਿਆ ਕੇ ਦੇ ਇੱਕ, ਤੇ ਮੈਂ ਭੈਣ ਨੂੰ ਫੋਨ ਕਰਾਂ। ਉਹ ਆਵੇ 10 ਮਿੰਟ ਇੱਥੇ ਤੇ ਬੰਦਾ ਜਿਹੜਾ ਦਿਲ ਆ ਨਾ ਹੋਰ ਦਾ ਹੋਰ ਹੋ ਜਾਂਦਾ ਵਾ।
ਚੱਲ ਲਿਆਉਣੀ ਆ, ਲਿਆਉਣੀ ਆ। ਬਹਿ ਜਾਓ ਤੁਸੀਂ।
ਚੱਲ ਮੈਂ ਕਰਦਾ ਭੈਣ ਨੂੰ ਫੋਨ।
ਇਹ ਸਮਝ ਨਹੀਂ ਆਉਂਦੀ ਮੈਨੂੰ। ਕਰਾਂ ਭਲਾ ਇੱਕ ਵਾਰੀ ਫੇਰ ਫੋਨ। ਹੁਣ ਗੱਲ ਗਈ ਹੈ। ਹੈਲੋ, ਕੀ ਬਿਮਾਰੀ, ਫੋਨ ਕਿਉਂ ਨਹੀਂ ਚੁੱਕਣ ਡੇ? ਨਹੀਂ, ਮੈਂ ਸ਼ਦੈਨ ਥੋੜੀ ਆ, ਬਾਰ-ਬਾਰ ਫੋਨ ਲਾਉਣ ਡਈ ਆ। ਕੱਲ ਦੀ ਮੈਂ ਫੋਨ ਲਾਉਣ ਡਈ ਆ ਤੁਹਾਨੂੰ। ਨਹੀਂ, ਮੈਂ ਸ਼ਦੈਨ ਵਾਂ ਨਾ, ਸਾਰਾ ਕੁਝ ਛੱਡ ਕੇ ਆ ਗਈ ਆ ਮੈਂ। ਆਹੋ। ਨਹੀਂ, ਮੇਰਾ ਭਰਾ ਪਿੱਛਾ ਕਰਦਾ ਕਰਦਾ ਤੁਹਾਨੂੰ ਪਤਾ ਇੱਥੇ ਪਹੁੰਚ ਗਿਆ ਵਾ। ਜੇ ਬਹੁਤੀ ਗੱਲ ਆ ਨਾ, ਮੈਂ ਉਹਨੂੰ ਸਾਰਾ ਕੁਝ ਸੱਚ ਦੱਸ ਦੇਣਾ, ਫਿਰ ਚੰਗੇ ਰਿਹੋ। ਤੁਹਾਡੇ ਵੱਲੋਂ ਵੀ ਫਿਰ ਮੈਂ ਦੱਸ ਦੇਣਾ ਵਾ।
ਤੇ ਦੱਸਣਾ ਹੀ ਹੈ ਫਿਰ, ਦੱਸਾਂ ਕਿਉਂ ਨਾ ਮੈਂ? ਨਹੀਂ, ਮੈਨੂੰ ਨਹੀਂ ਪਤਾ। ਅੱਜ ਹੀ ਆਓ ਨਾ ਇੱਥੇ ਆਓ, ਮੈਨੂੰ ਦੱਸੋ ਵੀ ਕੋਰਟ ਮੈਰਿਜ ਕਰਾਉਣੀ ਕਿ ਨਹੀਂ ਕਰਾਉਣੀ। ਨਹੀਂ ਤੇ ਮੈਂ ਆਪ ਉਹਨਾਂ ਨੂੰ ਦੱਸਾਂ ਫਿਰ, ਪਤਾ ਵੀ ਹੈ ਮੇਰੇ ਭਰਾਵਾਂ ਦਾ। ਮੈਨੂੰ ਕੁਝ ਨਹੀਂ ਪਤਾ, ਹੁਣੇ ਆਓ ਇੱਥੇ। 2 ਦਿਨ ਕਹਿ ਕੇ ਤੇ ਨਾ ਅੱਜ ਤੀਜਾ ਦਿਨ ਹੋ ਗਿਆ ਵਾ, ਮੈਂ ਔਖਾ ਸੌਖਾ ਕੱਢ ਲਿਆ, ਹੁਣ ਮੈਂ ਕਿੱਥੇ ਜਾਵਾਂ? ਮੈਨੂੰ ਨਹੀਂ ਪਤਾ, ਹੁਣੇ ਆਓ ਇੱਥੇ। ਫੋਨ ਕੱਟਣਾ ਬੜਾ ਆਉਂਦਾ, ਹੁਣ ਫੋਨ ਵੀ ਕੱਟਤਾ। ਕੀ ਕਰਾਂ ਮੈਂ ਹੁਣ, ਸਮਝ ਨਹੀਂ ਆਉਂਦੀ ਮੈਨੂੰ। ਸਾਇਰਸ ਮੇਰਾ ਪਿੱਛਾ ਕਰਨ ਡਿਆ, ਉਹਨੇ ਪਿੱਛਾ ਕਰਦਾ ਕਰਦਾ ਕੀ ਪਤਾ ਕਿਹੜੇ ਵੇਲੇ ਇੱਥੇ ਆ ਜੇ, ਜਿਹੜਾ ਉੱਥੋਂ ਇੱਥੇ ਆ ਗਿਆ ਵਾ। ਸਮਝ ਨਹੀਂ ਆਉਂਦੀ ਹੁਣ ਕੀ ਕਰਾਂ। ਵੈਸੇ ਮੈਨੂੰ ਲੱਗਦਾ ਮੈਂ ਕੋਈ ਗਲਤੀ ਤੇ ਨਹੀਂ ਕਰਤੀ ਵੀ ਇਹਦੇ ਬਦਲੇ ਮੈਂ ਸਾਰਾ ਕੁਛ ਛੱਡ ਕੇ ਆਈ ਹਾਂ। ਘਰ ਬਾਰ ਵੀ ਮੈਂ ਆਪਣਾ ਛੱਡਤਾ ਵਾ, ਆਪਣੇ ਘਰਦਿਆਂ ਦੇ ਨੰਬਰ ਵੀ ਮੈਂ ਬਲੋਕ ਲਿਸਟ 'ਚ ਪਾਤੇ ਆ, ਤੇ ਇਹਨੂੰ ਜਦੋਂ ਮੈਂ ਫੋਨ ਕਰਨ ਡਈ ਫੋਨ ਵੀ ਨਹੀਂ ਚੁੱਕਣ ਡੇ। ਹੁਣ ਸਮਝ ਨਹੀਂ ਆਉਂਦੀ ਬਣਨ ਕੀ ਡਿਆ ਮੇਰੇ ਨਾਲ। 2 ਦਿਨ 2 ਦਿਨ ਕਰਦੇ ਹੁਣ ਅੱਜ ਤੀਜਾ ਦਿਨ ਹੋ ਗਿਆ ਵਾ ਤੇ ਫੋਨ ਵੀ ਨਹੀਂ ਥੋੜ੍ਹੀ ਕਿਤੇ ਚੁੱਕਦੇ। ਮੈਨੂੰ ਲੱਗਦਾ ਮੈਂ ਕੁਛ ਗਲਤ ਤੇ ਨਹੀਂ ਕਰਤਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿੱਥੇ ਜਾਵਾਂ ਹੁਣ ਮੈਂ। ਚੱਲ ਇੰਨਾ ਕਾਹਤੋਂ ਮੈਂ ਸੋਚਣ ਡਈ ਆ, ਕੀ ਪਤਾ ਉਹਦੀ ਕੋਈ ਮਜਬੂਰੀ ਹੋਏ। ਕਰਕੇ ਤੇ ਵੇਖਨੀ ਆ ਨਾ ਭਲਾ ਫੋਨ ਚੁੱਕਦੇ ਆ ਭਲਾ। ਅਗਲੇ ਦੀ ਮਜਬੂਰੀ ਹੋਣੀ ਤਾਂ ਹੀ ਆ। ਬੈਲ ਤੇ ਜਾਣ ਡਈ ਆ, ਉਹਨੂੰ ਫੋਨ ਹੀ ਨਹੀਂ ਚੁੱਕਣ ਡੇ। ਕੀ ਕਰਾਂ ਹੁਣ ਮੈਂ, ਕਿਹੜੇ ਖੂਹ 'ਚ ਪਾਵਾਂ, ਮੈਨੂੰ ਸਮਝ ਨਹੀਂ ਆਉਂਦੀ ਕਿੱਧਰ ਜਾਵਾਂ ਮੈਂ।
ਮੈਂ ਗੁਸ਼ਨ ਨੂੰ ਕਿੰਨਾ ਫੋਨ ਲਾਇਆ, ਗੁਸ਼ਨ ਤੇ ਕਿਤੇ ਫੋਨ ਵੀ ਨਹੀਂ ਚੁੱਕਣ ਡੇ ਹੈਗੇ। ਤੇ ਹੁਣ ਮੈਂ ਕਿਹਨੂੰ ਪੁੱਛਾਂ? ਪਤਾ ਨਹੀਂ ਅਮਨ ਲੱਭੀ ਆ ਕਿ ਨਹੀਂ। ਹਾਏ, ਅਮਨ ਨੂੰ ਮੈਂ ਕਿੰਨਾ ਪੁੱਛਦੀ ਰਹੀ, ਅਮਨ ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ, ਪਰ ਅਮਨ ਨੇ ਮੈਨੂੰ ਕੋਈ ਗੱਲ ਹੀ ਨਹੀਂ ਦੱਸੀ ਹੈਗੀ। ਨਾ ਵੇਖਣ 'ਚ ਲੱਗਦਾ ਸੀ ਕਿ ਅਮਨ ਕੋਈ ਇਦਾਂ ਦਾ ਕੰਮ ਕਰੂਗੀ। ਹਾਏ, ਹੁਣ ਤੇ ਬੜਾ ਮਨ ਨੂੰ ਡਰ ਲੱਗਣ ਡਿਆ ਵੀ ਉਹ ਨਾ ਜੇ ਕੁਛ ਇਦਾਂ ਦਾ ਕਰ ਲਿਆ ਤੇ ਗੁਸ਼ਰਨ ਤੇ ਡੈਡੀ ਹੁਣ ਕੀ ਕਰਨਗੇ? ਹਾਏ ਮੈਨੂੰ
ਨੀ ਤੂੰ ਕੱਲੀ ਇੱਥੇ ਕੀ ਕਰੀ ਜਾਂਦੀ ਆ? ਹੈਂ?
ਮੰਮੀ, ਮੈਂ ਤੇ ਇਹੀ ਸੋਚਣ ਡਈ ਕਿ ਪਤਾ ਨਹੀਂ ਅਮਨ ਲੱਭੀ ਕਿ ਨਹੀਂ। ਮੈਂ ਗੁਸ਼ਨ ਨੂੰ ਫੋਨ ਲਾਉਣ ਡਈ, ਚੁੱਕਦੇ ਹੀ ਨਹੀਂ ਹੈਗੇ।
ਫੋਨ ਉਹਨਾਂ ਨੇ ਕੀ ਚੁੱਕਣਾ ਵਾ? ਜੇ ਫੋਨ ਚੁੱਕਣ ਲੱਗਣ ਤਾਂ ਸਾਰੀ ਦਿਹਾੜੀ ਤੇ ਹੋਰ ਕੰਮ ਕਿੱਦਾਂ ਕਰਨ? ਵਿਚਾਰੇ ਜਾ ਕੇ ਭੱਜੇ ਫਿਰਨ ਡਏ ਆ।
ਲੱਗਾ ਕੁਛ ਪਤਾ ਅਮਨ ਦਾ ਕਿ ਨਹੀਂ?
ਨਹੀਂ, ਪਤਾ ਨਹੀਂ। ਤੇਰੇ ਡੈਡੀ ਨੇ ਫੋਨ ਤੇ ਕੀਤਾ ਸੀਗਾ ਤੇ ਕਹਿਣ ਡਿਆ ਸੀਗਾ ਕਿ ਸੁੰਦਕ ਲੱਗੀ ਆ ਮਾੜੀ ਜੀ, ਉੱਥੇ ਕੋਈ ਮੁੰਡਾ ਵਾ ਕਿਤੇ, ਉਹ ਕੋਈ ਮਿਲਿਆ ਵਾ, ਉਹਨੂੰ ਵੀ ਕਿਹਾ ਵਾ। ਪਤਾ ਨਹੀਂ ਆ ਹੁਣ ਤੇ ਉਹ ਮਾਲਕ ਦੇ ਹੱਥ ਹੀ ਆ।
ਸਵੇਰੇ ਤੁਹਾਨੂੰ ਪਤਾ ਤਾਈ ਆਈ ਸੀ।
ਕਿਹੜੀ ਤਾਈ ਆਈ ਸੀ?
ਜਿਹੜੇ ਆ ਸਾਹਮਣੇ ਆ। ਉਹ ਮੈਨੂੰ ਕਹਿੰਦੇ ਤੁਸੀਂ ਕਿੱਧਰ ਸਾਰਾ ਟੱਬਰ ਦੌੜੇ ਫਿਰਦੇ ਜੀ।
ਨਾ ਉਹ ਕੀ ਆਂਦੀ ਸੀ? ਲੈ ਦੱਸ, ਕਹਿਣਾ ਕਿੱਧਰ ਦੌੜੇ ਕਰਨੇ ਅਸੀਂ?
ਕਹਿੰਦੇ ਕਿੱਥੇ ਚਲ ਗਏ ਆ ਦੋਵੇਂ ਮੁੰਡੇ, ਕਿੱਥੇ ਗਏ? ਮੈਂ ਕਿਹਾ ਉਹ ਤੇ ਓਦਾਂ ਕਿਸੇ ਕੰਮ ਗਏ ਆ।
ਵੇਖ ਲਾ।
ਮੈਨੂੰ ਤੇ ਡਰ ਲੱਗਣ ਡਿਆ ਕਿਤੇ ਕੁਛ ਕਿਸੇ ਨੂੰ ਪਤਾ ਨਾ ਲੱਗ ਜੇ ਮੰਮੀ।
ਉਹ ਨਹੀਂ ਨਹੀਂ, ਕੁਛ ਨੀ ਪਤਾ ਲੱਗਦਾ। ਜੇ ਕੋਈ ਗੱਲ ਕਰਦਾ ਕਿਹਾ ਕਰ ਵੀ ਵਿਆਹ ਗਿਆ ਇੱਕ ਜਣਾ, ਵਿਆਹਾਂ ਦੇ ਦਿਨ ਵਾ ਹੈਂ। ਨਿੱਕੇ ਵੱਲੋਂ ਕਹਿ ਦਿਆ ਕਰ ਵਿਆਹ ਗਿਆ ਵਾ ਤੇ ਵੱਡੇ ਨੂੰ ਕਹਿ ਦਿਆ ਕਿਤੇ ਕੰਮ ਗਿਆ ਵਾ।
ਮੈਂ ਤੇ ਇਹੀ ਕਿਹਾ, ਮੈਂ ਕਿਹਾ ਉਹ ਕਿਸੇ ਕੰਮ ਗਏ ਆ। ਤੇ ਤੇਰੀ ਮੰਮੀ ਵੀ ਨਹੀਂ ਦਿਖਣ ਦੀ ਕਹਿੰਦੇ ਕੱਲ ਦੀ।
ਲੋਕੀ ਵੇਖ ਕਿੱਡੇ ਔਂਤਰੇ ਆ।
ਮੈਂ ਕਿਹਾ ਮੰਮੀ ਠੀਕ ਨਹੀਂ ਹੈਗੇ, ਉਹ ਲੰਮੇ ਪਏ ਆ।
ਲੈ ਦੱਸ, ਹੱਦ ਹੀ ਹੋ ਗਈ ਲੋਕਾਂ ਵਾਲੀ ਵੀ ਕਿਤੇ। ਹੈਂ ਦੱਸ ਕਿੱਥੇ ਗਈ ਆ ਮੈਂ? ਮੈਂ ਤਾਂ ਘਰੇ ਹੀ ਆ, ਮੈਂ ਤਾਂ ਅੰਦਰੋਂ ਨੀ ਨਿਕਲਦੀ। ਲੋਕਾਂ ਨੇ ਕਿਹੜੇ ਜ਼ਬਾਨਾਂ ਫੜ ਲਈਆਂ ਵਾ। ਚੱਲ ਕੋਈ ਗੱਲ ਨਹੀਂ ਆ, ਮੈਨੂੰ ਉਹ ਮਾਲਕ ਤੇ ਵਿਸ਼ਵਾਸ ਆ, ਉਹ ਕੋਈ ਮਾੜਾ ਨਹੀਂ ਹੋਣ ਦਿੰਦਾ।
ਚੱਲ ਮੰਮੀ ਅਮਨ ਘਰ ਆ ਜੇ, ਇੰਨਾ ਹੀ ਬੜਾ ਵਾ।
ਮੈਂ ਤਾਂ ਦਿਨ ਰਾਤ ਅਰਦਾਸਾਂ ਕਰਦੀ ਆ ਕਿ ਆ ਜੇ ਸਗਾਤ ਘਰ, ਜਿੱਦਣ ਆ ਗਈ ਮੈਂ ਤਾਂ ਅਗਲੇ ਦਿਨ ਇਹਨੂੰ ਉੱਥੋਂ ਘਰੋਂ ਕੱਢ ਦੇਣਾ ਵਿਆਹ ਕੇ। ਵੇਖੀ ਹਾਂ।
ਮੰਮੀ ਜਿੱਥੇ ਭੂਆ ਕਹਿੰਦੇ ਕਰਦੇ ਆ ਉੱਥੇ ਹੀ ਫਿਰ।
ਨਹੀਂ ਇਹੋ ਹੀ ਕੰਮ ਕਰਨਾ ਵਾ, ਇੱਕ ਵਾਰੀ ਆ ਜਾਏ। ਮੈਂ ਤੇਰੇ ਪਿਓ ਨੂੰ ਵੀ ਇਹੋ ਗੱਲ ਕਰਨ ਡਈ ਸੀਗੀ ਵੀ ਇੱਕ ਵਾਰੀ ਆ ਜਾਏ।
ਨਹੀਂ ਮੰਮੀ ਮੇਰੀ ਗੱਲ ਸੁਣੋ, ਚੱਲ ਆ ਉਹ ਤੇ ਕੋਈ ਗੱਲ ਨਹੀਂ, ਜੇ ਇਹਦੇ ਮਨ 'ਚ ਇਦਾਂ ਦੀ ਕੋਈ ਗੱਲ ਨਹੀਂ ਤੇ ਤੁਹਾਨੂੰ ਹੀ ਦੱਸ ਦਿੰਦੀ ਵੀ ਮੰਮੀ ਮੈਂ ਉੱਥੇ ਵਿਆਹ ਨਹੀਂ ਕਰਾਉਣਾ।
ਮੈਨੂੰ ਕੀ ਪਤਾ ਕੀ ਮਨ ਵਿੱਚ ਗੱਲਾਂ ਸੀ ਉਹਦੀਆਂ।
ਮੇਰੇ ਮਨ 'ਚ ਆਹ ਗੱਲ ਆ, ਮੈਂ ਇੱਥੇ ਵਿਆਹ ਕਰਾਉਣਾ ਵਾ।
ਪਰ ਨਾ ਇੱਕ ਦਿਨ ਮੈਨੂੰ ਸੋਨੇ ਵੱਲੋਂ ਪੁੱਛਦੀ ਸੀਗੀ ਕਿ ਮੰਮੀ ਤੇਰਾ ਸੋਨਾ ਕਿੱਥੇ ਆ?
ਹਾਏ ਤੇ ਵੇਖਿਆ ਜੇ ਕਿਤੇ ਉਹ ਵੀ ਨਾ ਕੱਢ ਕੇ ਲੈ ਗਈ ਹੋਵੇ।
ਨਹੀਂ ਵੇਖਿਆ ਮੈਂ, ਸੋਨਾ ਤਾਂ ਉੱਥੇ ਹੀ ਪਿਆ ਵਾ ਜਿੱਥੇ ਮੈਂ ਰੱਖਿਆ ਵਾ। ਨਾ ਕਹਿੰਦੀ ਸੀ ਕਿ ਮੈਂ ਵਾਲੀਆਂ ਵੂਲੀਆਂ ਬਣਾਉਣੀਆਂ ਵਾ ਇਹ, ਤੇ ਮੈਂ ਕਿਹਾ ਜੇ ਬਣਾਉਣੇ ਆ ਹੁਣ ਤੇਰਾ ਵਿਆਹ ਕਰਨਾ, ਬਥੇਰੇ ਸੈੱਟ ਪੈ ਜਾਣੇ ਤੈਨੂੰ। ਤੇ ਏਦਾਂ ਮੇਰੇ ਦਿਮਾਗ 'ਚ ਗੱਲ ਹੀ ਨਹੀਂ ਕੋਈ ਉਹੋ ਜਿਹੀ ਵੀ ਕਿਹੜੇ ਤਰੀਕੇ ਨਾਲ ਮੈਨੂੰ ਪੁੱਛਦੀ ਆ। ਹਾਂ ਹੁਣ ਜਿਹੜੇ ਇੰਨੇ ਪੈਸੇ ਪਵਾਏ ਆ, ਕੀ ਪਤਾ ਉਹ ਵੀ ਇਹਦੇ ਕੋਲ ਵਾ ਵੀ ਉਹ ਕਿੱਥੇ ਪਵਾਏ ਆ, ਉਹ ਵੀ ਕਿਸੇ ਦੇ ਖਾਤਿਆਂ 'ਚ ਪਵਾਉਂਦੀ ਫਿਰਦੀ ਸੀਗੀ। ਆ ਮੈਨੂੰ ਤੇ ਹੁਣ ਇੰਨਾ ਗੁੱਸਾ ਚੜ ਚੜ ਜਾਣ ਡਿਆ ਵਾ ਨਾ ਵੀ ਗੱਲ ਨਹੀਂ ਕਰਨ ਵਾਲੀ।
ਚੱਲ ਮੰਮੀ ਪੈਸੇ ਦੀ ਕੋਈ ਗੱਲ ਨਹੀਂ, ਪੈਸਾ ਤਾਂ ਜਿਹੜਾ ਚੱਲ ਗਿਆ ਚੱਲ ਗਿਆ, ਇਹ ਆ ਵੀ ਇਹ ਲੱਭ ਜੇ।
ਨਹੀਂ ਇੰਨੀਆਂ ਅੱਖਾਂ ਤੇ ਪੱਟੀ ਪੈ ਗਈ ਕਿਤੇ, ਹੈਂ ਕਿਤੇ ਨਿਆਣੇ ਤੇ ਸ਼ੱਕ ਹੁੰਦਾ ਮਾੜਾ ਮੋਟਾ, ਪਰ ਇਹ ਕੁੜੀ ਨੇ ਇੰਨੀ ਸਫਾਈ ਨਾਲ ਸਾਰੇ ਕੰਮ ਕੀਤੇ ਆ ਨਾ ਵੀ ਸ਼ੱਕ ਹੋਵੇ ਨਾ।
ਮੰਮੀ ਗੁਸ਼ਨ ਸੱਚੀ ਕਹਿੰਦੇ ਰਹੇ, ਆਪਾਂ ਗੁਸ਼ਨ ਦੀ ਗੱਲ ਮੰਨੀ ਨਹੀਂ।
ਨਹੀਂ ਮੈਂ ਤਾਂ ਗੁੱਸਾ ਕਰਦੀ ਸੀਗੀ ਤੇ ਭੈਣ ਵਾਲੀ ਤੇ ਕਿਹੋ ਜਿਹੀਆਂ ਗੱਲਾਂ ਕਰਦਾ ਵਾ।
ਮੈਨੂੰ ਵੀ ਕਹਿੰਦੇ ਸੀ, ਮੈਂ ਵੀ ਇਹੀ ਗੱਲ ਕਹਿੰਦੀ, ਮੈਂ ਕਿਹਾ ਨਹੀਂ ਅਮਨ ਇਦਾਂ ਦੀ ਨਹੀਂ ਹੈਗੀ, ਅਮਨ ਨਹੀਂ ਇਦਾਂ ਕੁਛ ਕਰ ਸਕਦੀ।
ਨਹੀਂ ਮੈਨੂੰ ਤੇ ਇਹ ਹੀ ਵੀ ਉਹ ਪੜ੍ਹਦੀ ਆ ਤੇ ਵਧੀਆ ਸ਼ਹਿਰ 'ਚ ਪੜ੍ਹਨ ਡਈ ਆ, ਵਧੀਆ ਕੋਰਸ ਕਰਨ ਡਈ ਆ, ਤੇ ਇਹ ਦੋਵੇਂ ਜਿਹੜੇ ਸੜਦੇ ਆ ਖੋਤੇ ਉੱਤੋਂ ਵੀ ਇਹ ਪੜ੍ਹੀ ਜਾਂਦੀ ਤਾਂ ਸਾਨੂੰ ਗੱਲਾਂ ਕਰਨੀਆਂ ਵਾ। ਮੈਂ ਤੇ ਇਹ ਕੰਮ ਨੂੰ ਸੀਗੀ, ਮੈਂ ਤਾਂ ਕਿਤੇ ਦੂਜੇ ਕੰਮ ਨੂੰ ਸੋਚਿਆ ਹੀ ਨਹੀਂ ਵੀ ਗਲਤ ਵੀ ਹੋ ਸਕਦੀ ਆ ਇਹ, ਤੇ ਜੋ ਮੁੰਡਾ ਕਹਿਣ ਡਿਆ ਵਾ ਸਹੀ ਵੀ ਹੋ ਸਕਦਾ ਵਾ। ਮੈਂ ਤਾਂ ਕਿਤੇ ਇੱਕ ਦਿਨ ਵੀ ਗਲਤ ਨਹੀਂ ਸੋਚਿਆ ਆਪਣੇ ਨਿਆਣਿਆਂ ਬਾਰੇ। ਮੈਨੂੰ ਤਾਂ ਇੰਨਾ ਵਿਸ਼ਵਾਸ ਸੀਗਾ, ਪਰ ਨਾ ਏਦਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਆਪਣੇ ਧੀਆਂ ਪੁੱਤਾਂ ਤੇ, ਮਾਂ ਪਿਓ ਨੂੰ ਚੁਕੰਨੇ ਰਹਿਣਾ ਚਾਹੀਦਾ ਵਾ।
ਪਿੱਛੇ ਮੰਮੀ ਜ਼ਰੂਰ ਜਾਣਾ ਚਾਹੀਦਾ ਵਾ।
ਨਹੀਂ ਐਵੇਂ ਅੱਖਾਂ ਤੇ ਪੱਟੀ ਬੰਨ ਲਈ ਮੈਂ, ਮੈਨੂੰ ਤਾਂ ਏਦਾਂ ਨਹੀਂ ਕਰਨਾ ਚਾਹੀਦਾ।
ਗੁਸ਼ਨ ਕਹਿੰਦੇ ਵੀ ਤੁਸੀਂ ਨਾਲ ਚੱਲ ਜਾਓ, ਅਸੀਂ ਸਾਰਿਆਂ ਨੇ ਜ਼ੋਰ ਲਾ ਕੇ ਵੀ ਨਹੀਂ, ਉਹਨੇ ਆਪੇ ਚੱਲ ਜਾਣਾ, ਉਹ ਚੰਗੀ ਆ।
ਚੱਲ ਹੁਣ ਕੀ ਕੀਤਾ ਜਾ ਸਕਦਾ ਵਾ, ਕੋਈ ਗੱਲ ਨਹੀਂ ਆ, ਹੁਣ ਗਿਆ ਵੇਲਾ ਜਿਹੜਾ ਹੱਥੋਂ ਚਲ ਗਿਆ ਉਹ ਤਾਂ ਵਾਪਸ ਆਉਣਾ ਨਹੀਂ ਆ।
ਚਲੋ ਉਹ ਤੇ ਗੱਲ ਸਹੀ ਹੈ ਤੁਹਾਡੀ।
ਹਾਂ ਤੇ ਚੱਲ ਕੋਈ ਨੀ, ਜੇ ਹੁਣ ਕੋਈ ਆਉਂਦਾ ਨਾ ਗਲੀ ਗਵਾਂਢੋਂ ਤੈਂ ਠੋਕ ਕੇ ਜਵਾਬ ਦਿਆ ਕਰ।
ਨਹੀਂ ਨਹੀਂ ਮੈਂ ਤੇ ਕਹਿਤਾ ਸੀ ਉਹਨਾਂ ਨੂੰ ਉਸੇ ਵੇਲੇ ਹੀ।
ਆਹ ਤੇ ਕਹਿ ਦਿਆ ਕਰ ਮੰਮੀ ਬਿਮਾਰ ਵਾ, ਆਹ ਠੀਕ ਨੀ ਆ ਤੇ ਉਹ ਅੰਦਰ ਹੀ ਆ, ਉਹਨੇ ਕੀ ਕਰਨਾ ਬਾਹਰ।
ਮੈਂ ਕਿਹਾ ਸੀ, ਮੈਂ ਕਿਹਾ ਮੰਮੀ ਠੀਕ ਨਹੀਂ ਹੈਗੀ।
ਜੇ ਕੋਈ ਕਹੇ ਵੀ ਮਿਲਣਾ ਤੇ ਕਹਿ ਕਰ ਦਵਾਈ ਲੈਣ ਗਈ ਆ। ਮੇਰਾ ਨੀ ਜੀਅ ਕਰਦਾ ਕਿਸੇ ਦੇ ਮੱਥੇ ਲੱਗਣ ਨੂੰ।
ਠੀਕ ਆ ਠੀਕ ਆ।
ਤੇ ਚੱਲ ਏਦਾਂ ਕਰ ਆ ਨਿਬੇੜ ਲਾ ਕੰਮ, ਸਾਰੀ ਦਿਹਾੜੀ ਏਦਾਂ ਹੀ ਬੈਠੇ ਰਹਿਣਾ ਹੁੰਦਾ ਵਾ, ਕਰ ਲਾ।
ਹਾਂ ਮੈਂ ਤੇ ਲੱਗੀ ਸਫਾਈ ਕਰਨ।
ਗੋਡੇ ਪੀੜ ਕਰਨ ਡਏ ਅੱਜ ਫੇਰ ਬੜੇ। ਠੰਡ ਹੋ ਗਈ ਆ ਨਾ, ਮਸਾਂ ਹੀ ਪਹੁੰਚੀ ਆ। ਪਤਾ ਨਹੀਂ ਮੇਰੇ ਵੀਰ ਵਿਚਾਰੇ ਦਾ ਕੀ ਹਾਲ ਹੋਣਾ ਵਾ। ਹਾਏ ਹਾਏ ਅਮਨ, ਤੂੰ ਇਹ ਕੀ ਕੀਤਾ? ਏਦਾਂ ਨਹੀਂ ਕਰਨਾ ਚਾਹੀਦਾ। ਮੇਰਾ ਵੀਰ ਵਿਚਾਰਾ ਕੀ ਕਰੂਗਾ? ਇੰਨਾ ਭਰੋਸਾ ਕਰਦਾ ਸੀ, ਚੰਡੀਗੜ੍ਹ ਪੜ੍ਹਨੇ ਪਾਇਆ ਤੈਨੂੰ ਹੈ ਵੀ ਮੇਰੀ ਧੀ ਪੜ੍ਹ ਕੇ ਅਫਸਰ ਬਣੂਗੀ, ਪਰ ਇਹ ਨਹੀਂ ਪਤਾ ਵੀ ਧੀ ਨੇ ਬੇੜਾ ਗਰਕ ਕਰਾ ਦੇਣਾ ਵਾ। ਕੀ ਕਰਾਂ ਮੈਂ, ਕਿੱਦਾਂ ਜਾ ਕੇ ਆਪਣੇ ਵੀਰ ਦੇ ਸਾਹਮਣੇ ਹੋਵਾਂ ਹੈ? ਵਿਚਾਰਾ ਪਤਾ ਨਹੀਂ ਕਿੰਨਾ ਕੁ ਡੋਲਿਆ ਹੋਣਾ ਵਾ, ਰੋਣ ਡਿਆ ਸੀ ਫੋਨ ਤੇ। ਹਾਏ ਰੱਬਾ, ਕਿੱਡੇ ਚਾਅ ਨਾਲ ਆਪਣੇ ਪੇਕੇ ਆਉਂਦੀ ਹਾਂ ਤੇ ਅੱਜ ਵੇਖ ਲਾ ਜੀ ਨਹੀਂ ਕਰਨ ਡਿਆ ਗਾਂਹ ਹੋਣ ਨੂੰ। ਤੇ ਆਪਣੇ ਭਰਾ ਦਾ ਮੂੰਹ ਕਿੱਦਾਂ ਵੇਖੂ ਵਿਚਾਰੇ ਦਾ, ਜਿਹੜਾ ਇੰਨਾ ਚਾਅ ਕਰਦਾ ਸੀਗਾ।
ਇੱਕ ਦਿਨ ਬੂਹਾ ਖੁੱਲਾ ਹਟ ਸਕਦੇ। ਲੈ ਭੈਣ ਆਉਣ ਡਈ ਆ ਲੱਗਦੀ। ਚੱਲ ਸ਼ੁਕਰ ਆ ਕਿਤੇ ਇਹਨਾਂ ਦੋ ਗੱਲਾਂ ਕਰੂੰਗਾ।
ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਭੈਣ, ਠੀਕ ਠਾਕ?
ਮੈਂ ਤਾਂ ਠੀਕ ਵਾਂ, ਤੂੰ ਸੁਣਾ ਆਪਣਾ, ਠੀਕ ਵਾਂ?
ਮੈਂ ਵੀ ਠੀਕ ਆ। ਤੇ ਭਾਜੀ ਨੇ ਆਏ ਨਾਲ?
ਹਾਂ, ਹਾਏ ਹਾਏ, ਭਾਜੀ ਨੂੰ ਕਿੱਦਾਂ ਲਿਆਉਂਦੀ ਮੈਂ? ਉਹਨੂੰ ਪਤਾ ਲੱਗ ਜਾਣਾ ਸੀਗਾ ਵੀ ਕੀ ਗੱਲਬਾਤ ਹੋਈ ਇਹਨਾਂ 'ਚ, ਤੇ ਫੇਰ ਸਾਰੀ ਉਮਰ ਦਾ ਮਿਹਣਾ ਬਣ ਜਾਂਦਾ ਵਾ। ਹੈਂ, ਮੇਰਾ ਤੇ ਖੂਨ ਦਾ ਰਿਸ਼ਤਾ ਵਾ, ਮੇਰੀ ਤੇ ਭਤੀਜੀ ਆ, ਮੈਂ ਤੇ ਗੱਲ ਘੁੱਟ ਵੱਟ ਲੈਣੀ ਆ, ਤੇ ਫਿਰ ਵੀ ਤੁਹਾਨੂੰ ਪਤਾ ਹੀ ਆ ਨਾ।
ਚੱਲ ਚੰਗਾ ਕੀਤਾ ਭੈਣ ਤੇ ਆ ਗਏ। ਚੱਲ ਆ ਚਲੀਏ ਘਰ ਆ ਜਾ।
ਚੱਲ ਵੀਰ, ਏਦਾਂ ਹੌਸਲਾ ਨਾ ਹਾਰ, ਹੈਂ, ਕੋਈ ਗੱਲ ਨੀ ਗੀ। ਮੁੰਡੇ ਕਿੱਥੇ ਆ?
ਮੁੰਡੇ ਤੇ ਨਾ ਦੋਵੇਂ ਕਿਤੇ ਗਏ ਉਹ ਸੈਰ ਤੇ ਕਿਤੇ ਪਹਿਲੋਂ ਗਿਆ ਸੀ ਮਗਰ, ਮੈਨੂੰ ਨੀ ਦੱਸਿਆ ਸਨੀ ਨੇ, ਉਹ ਬਾਅਦ ਚ ਲੱਗਾ ਪਤਾ।
ਕਿੱਥੇ ਗਏ? ਹਾਂ, ਅੱਛਾ ਅੱਛਾ,
ਘਰੋਂ ਤੇ ਕਹਿੰਦਾ ਮੈਂ ਵਿਆਹ ਜਾਣਾ ਵਾ, ਮਾਂ ਆਪਣੀ ਨੂੰ ਕਹਿੰਦਾ ਮੈਂ ਵਿਆਹ ਵੇਖਣ ਜਾਣਾ ਵਾ।
ਹਾਂ, ਅੱਛਾ
ਤੇ ਉਹ ਤੇ ਕਿਤੇ ਉਦੋਂ ਮੁੰਡਿਆਂ ਨੂੰ ਪਤਾ ਸੀ ਗੱਲ ਦਾ ਹਰੀ ਦਾ ਕਿਤੇ।
ਅੱਛਾ, ਦੱਸ।
ਆਹੋ, ਮੈਨੂੰ ਵੀ ਕਹਿੰਦੇ ਸੀ ਭੈਣ, ਤੇ ਮੈਂ ਧਿਆਨ ਨਹੀਂ ਦਿੱਤਾ।
ਹਾਂ
ਮੈਂ ਕਿਹਾ ਚੱਲ ਉਦਾਂ ਨਿਆਣੇ ਕਹਿੰਦੇ ਆ, ਲੜਦੇ ਰਹਿੰਦੇ ਆਪਸ ਵਿੱਚ ਨਿਆਣੇ, ਤੇ ਮੈਂ ਕਿਹਾ ਉਦਾਂ ਲੱਗੇ ਰਹਿੰਦੇ ਆ।
ਹਾਂ, ਹੁਣ ਦੋਵੇਂ ਜਣੇ ਉੱਥੇ ਹੀ ਆ?
ਹਾਂਜੀ ਉੱਥੇ ਹੀ ਆ।
ਅੱਛਾ, ਤੇ ਕੋਈ ਆਵਾਜ਼ ਸੁਰ ਨਹੀਂ ਪਤਾ ਲੱਗੀ?
ਨਹੀਂ ਜਾਂਦੇ ਲੱਭਣ ਡਏ ਆ, ਤੇ ਉਹਨਾਂ ਦੇ ਵੀ ਖੋਜ ਹੋਈ ਥੋੜੀ ਜੀ।
ਹਾਏ ਹਾਏ ਰੱਬਾ, ਵੇ ਚੰਡੀਗੜ੍ਹ ਕਿਹੜਾ ਨਿੱਕਾ ਸ਼ਹਿਰ ਵਾ, ਐਡਾ ਹਾਰਾ ਤੇ ਸ਼ਹਿਰ ਆ, ਆਂਦੇ ਉੱਥੇ ਤੇ ਕਿਤੇ ਮੰਜ਼ਲਾਂ ਦਾ ਪਤਾ ਨਹੀਂ ਲੱਗਦਾ ਵੀ ਕਿੱਡੀ ਕਿੱਡੀਆਂ ਮੰਜ਼ਲਾਂ ਬਣਾਈਆਂ ਵਾ, ਤੇ ਕਿੱਥੋਂ ਲੱਭਣਗੇ ਕੁੜੀ ਨੂੰ?